ਪਰੇ ਹੋ ਜਾ,
ਰੱਖ ਰੱਖ ਓ ਰੱਖ
ਉਹ ਨਹੀਂ ਉਹ ਨਹੀਂ
ਡੰਡੇ ਨਾ ਖਾ ਲਈ, ਇੱਜ਼ਤ ਹੈ ਕੋਈ ਸਾਡੀ?
ਰੱਖ ਰੱਖ ਰੱਖ
ਉਹ ਮੈਂ ਨਹੀਂ ਹੋਣੀ।
ਏ ਛੱਡ ਪਰੇ ਤੇਰੇ ਨੂੰ,
ਹਾਏ ਅਗਰ
ਉਹ ਨਹੀਂ,
ਪਰੇ ਹੋ,
ਭਾਈ ਲੱਖ
ਉਹ ਨਹੀਂ ਗੱਲ ਉਹ ਨਹੀਂ
ਆ ਪਰੇ ਹੋ, ਮਾਰ ਧੱਕਾ ਫੜ।
ਅਗਰ ਮੈਂ ਬਸ।
ਅਸੀਂ ਕਿਸੇ ਗੱਲੋਂ ਤੰਗ ਨਹੀਂ। ਆ ਬੱਕਰੀ ਦਾ ਸੌਦਾ ਚ ਲੈਬ ਵੀਡੀਓ ਕਢਵਾ ਲੈ, ਗੱਲ ਕਹਾਂਗੇ ਸੱਚੀ, ਠੀਕ ਹੈ?
ਠੀਕ ਹੈ ਗੱਲ ਉਹਦਾ ਛੱਡਾ।
ਜੇ ਇੱਕ ਵੀ ਕੱਚੀ ਲਿਕੜ ਗਈ ਸਾਨੂੰ ਲਾ ਦੀ ਡੰਡ, ਸ਼ਿੰਗਾਰ ਨਹੀਂ ਭਰਦਾ ਡੰਡ, ਅਸੀਂ ਭਰ ਕੇ ਜਾਵਾਂਗੇ।
ਸਹੀ ਹੈ,
ਅਸੀਂ ਉਹ ਦਲਾਲਾਂ ਚੋਂ ਦਲਾਲ ਬੰਦੇ ਨਹੀਂ ਹੈਗੇ ਵੀ ਰੋਟੀ ਖਾਈ ਚੱਲ ਮੇਰੇ ਭਾਈ, ਅਸੀਂ ਲੰਬੇ ਸਮੇਂ ਵਰਤਣਾ।
ਠੀਕ ਹੈ ਤਾਂ ਲੈ ਠੀਕ ਠੀਕ ਹੈ।
ਇਹ ਪੱਠ ਦਾ ਮੁੱਲ ਲਾ ਕੇ ਗਏ ਨੇ, ਤਿੰਨ ਵਾਰੀ ਸੌਦਾ ਹੋ ਗਿਆ, ਬੰਦਿਆਂ ਨੂੰ ਕੀ ਪਰ ਰੁਪਈਏ ਨਹੀਂ ਬਣੇ, ਤਿੰਨ ਹਜ਼ਾਰ ਘਟ ਗਿਆ।
ਹਾਂ ਬਾਈ ਘਟ ਗਿਆ।
ਉਹਨਾਂ ਨੇ ਮਸਾਂ ਲੈ ਕੇ ਫੇਰ ਵੀ ਸਤਾਈ ਅਠਾਈ ਹਜ਼ਾਰ ਦੀ ਪੱਠ, ਸਾਢੇ ਅਠਾਈ ਦੀ ਉਹ ਦੰਦਰਾਲੇ ਵਾਲੇ ਕਾਲੇ ਤੋਂ ਲੈ ਕੇ ਗਏ ਨੇ।
ਹਾਂ, ਮੈਨੂੰ ਪਤਾ ਹੈ, ਮੈਨੂੰ ਪਤਾ ਪਤਾ ਲੱਗ ਗਿਆ। ਚੱਲ ਆਪਾਂ ਉਹਨੇ ਉਹ ਜਦੋਂ ਪੈਸੇ ਬਣੇ ਆਪਾਂ ਉਹਨੂੰ ਆਪਾਂ ਕਿਤੇ
ਉਹ ਲੈ ਗਏ ਛੜੀ ਗੱਬਣ ਹੈਗੀ ਪਤਾ ਨਹੀਂ ਨਾ, ਤੇ ਇਹਦੇ ਥੱਲੇ ਦੋ ਡੱਬੇ ਬੱਚੇ ਨੇ।
ਚਲ ਉਹਦਾ ਰੱਬ
ਇਹਦੀ ਵੀਡੀਓ ਥੱਲੇ ਵੀ ਆਊ ਵੀ ਮੁੰਡੇ ਪਾਉਣਗੇ ਪਹਿਲੇ ਸੌਦੇ ਦੀ। ਫੇਰ ਤੂੰ ਪਿੱਛੇ ਨੂੰ ਹਟੇਗਾ। ਬੰਦੇ ਨੇ ਮੰਗਿਆ ਸੀ ਚਾਲੀ ਹਜ਼ਾਰ, ਇਸੇ ਨੇ ਚਾਲੀ ਤੋਂ ਆ ਗਿਆ ਦੋ ਘੱਟ, ਤਿੰਨ ਘੱਟ ਆ ਗਿਆ।
ਚਾਲੀ ਇਹਨਾਂ ਤੇ ਮੈਂ ਵੇਖ ਕੇ ਗਿਆ, ਮੈਂ ਚਾਲੀ ਮੰਗੇ ਨਾ ਤੁਸੀਂ।
ਮੈਂ ਝੂਠ ਨਹੀਂ ਕਹੂੰਗਾ, ਉਹੀ ਗੱਲਾਂ ਹੋਣਗੀਆਂ ਸੱਚੀਆਂ।
ਚੱਲ
ਕੋਈ ਮੇਰੇ ਬਾਪ ਨੇ ਤਾਏ ਦਾ ਮੁੰਡਾ ਨਹੀਂ ਹੈਗਾ ਇਹ, ਮੈਂ ਤੈਨੂੰ ਜਾਣਦਾ ਵੀ ਨਹੀਂ। ਮੰਡੀਆਂ ਮੰਡੀਆਂ 'ਚ ਜਾਣਦਾ ਵੀ ਸ਼ਿੰਗਾਰ ਹੈ, ਫਲਾਨਾ ਹੈ, ਆਹ ਕ੍ਰਿਸ਼ਨ ਹੈ, ਉਹ ਫਲਾਨੇ ਪਿੰਡ ਦਾ। ਮੈਂ ਤਾਂ ਕਦੇ ਉਹੀ ਨਹੀਂ ਵਿਚਾਰਿਆਂ ਦੇ ਗਿਆ।
ਨਹੀਂ, ਠੀਕ ਹੈ ਗੱਲ, ਜਿਹੜੀ ਜਾਇਜ਼ ਗੱਲ ਆ ਉਹਦਾ ਜਾਇਜ਼ ਹੀ ਆ।
ਹਾਂ, ਫੇਰ ਇਹ ਕਹਿੰਦਾ ਰਾਜੂ ਜੇ ਤੈਂ ਲਿਜਾਣੀ ਆ, ਸੱਤ ਗੇੜੇ ਮਾਰ ਗਿਆ ਉਹ ਮੁੰਡੇ ਨੂੰ, ਪੈਂਤੀ ਹਜ਼ਾਰ ਤੋਂ ਰੁਪਿਆ ਘੱਟ ਨਹੀਂ ਦਿੰਦਾ।
ਹਾਂ, ਪੈਂਤੀ ਠੀਕ ਹੈ ਹੋਰ।
ਆਹੀ ਗੱਲ ਹੋਈ ਆ ਬਈ, ਅਸੀਂ ਨੇ ਇਕੱਤੀ ਹਜ਼ਾਰ ਪੱਠ ਦਾ ਲਾ ਕੇ ਛੱਡ ਗਏ। ਆਹੀ ਗੱਲ ਹੋਈ ਆ ਬਈ, ਪੰਜ ਉਹ ਪਿੱਛਾ ਖਿਚਾ ਗਏ, ਪੰਜ ਚਾਰ ਸੌ ਪਾ ਕੇ ਬਣਦੀ ਜਾਂਦੀ ਪਈ ਏ, ਫਿਰ ਉਹ ਬੰਦੇ ਪਿੱਛਾ ਖਿਚਾ ਗਏ।
ਉਹਨਾਂ ਕੋਲ ਪੈਸੇ ਹੈ ਨਹੀਂ ਸੀ ਵਿਚਾਰਿਆਂ ਕੋਲ, ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ ਇੰਨੇ ਪੈਸੇ ਲੈ ਇਹਦੇ ਚ ਕੋਈ ਚੱਕਰ ਨੀ।
ਹੈਲੋ
ਆਪਾਂ ਇਹ ਮੈਂ ਕਿਹਾ ਚੱਕ ਬਈ ਸਹੀ ਪੈਸੇ ਨਾਲ ਵੇਚਣੀ ਆਪਾਂ ਜਾਂ ਉਹਨਾਂ ਦੇ ਸੋਨੇ ਥਾਂ ਵਿਕਣੀ।
ਹੈਲੋ ਹੈਲੋ, ਰੇਂਜ ਨਹੀਂ ਆਉਂਦੀ ਉਰੇ।
ਅਰੇ ਜੀ ਨਹੀਂ ਜੀ ਉਰੇ।
ਹਾਂ, ਕਿਵੇਂ ਕਰੀਏ?
ਜਿਵੇਂ ਕਿ ਕਰੋ ਜਿਵੇਂ ਹੁੰਦਾ ਫਿਰ ਇਹ ਸੌਦਾ।
ਸਹੀ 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 ਕਰ ਲੋ, ਇਹ ਕਿਹੜੀ ਚੱਲੂਗੀ?
ਸਾਈ ਕੱਢੋ ਪੰਜ ਸੌ ਦਾ ਲੋਟ। ਕਿਹੜੇ ਪਿੰਡੋਂ ਆਏ ਚੌਧਰੀ?
ਮਲੋਟ। ਅਸੀਂ ਮਲੋਟ ਤੋਂ ਆਏ।
ਆਹ ਤੀ ਮਲੋਟ ਤਾਂ ਮੈਂ ਰੋਜ਼ੇ ਜਾਣਾ, ਬੋਦੀ ਵਾਲੇ ਮੱਕਨੀ, ਬੋਦੀ ਵਾਲਾ ਮਲੋਟ।
ਚੱਕ ਵੀ ਸਲਾਮ ਅਲੈਕੁਮ।
ਲੈ ਭਾਈ ਚੌਧਰੀ, ਹੁਣ ਤੂੰ ਇਕੱਤੀ ਹਜ਼ਾਰ ਦੀ ਦਿੰਦਾ ਨਹੀਂ ਉਸ ਮੁੱਲ ਤੇ?
ਯਾਰ ਉਸ ਮੁੱਲ ਤੇ ਮੈਂ ਤੈਨੂੰ ਪੈਂਤੀ ਦੇ ਇੰਨੇ ਬੰਦੇ ਖੜੇ ਆ, ਲੈ ਉਹ ਵੀ ਤੇ ਵੀਡੀਓ ਕੱਢ
ਦੇ ਦੇ ਸ਼ਿੰਗਾਰ ਯਾਰ।
ਖੜ ਜਾ ਬਈ,
ਲਓ।
ਚੱਕ ਕੋਈ
ਪੈਂਤੀ ਹਜ਼ਾਰ ਚਾਲੀ ਤੋਂ ਤੁਹਾਨੂੰ ਮੈਂ ਵੀ ਇੱਕ ਬਾਈ ਪੈਂਤੀ ਤੋਂ ਘੱਟ ਦਿੰਦਾ ਇਹ ਗੱਲ ਹੋਈ।
ਇਹ ਕੋ ਕੋਈ ਨਾ ਭੈਣ ਦਾ ਮਾਰੇ ਹੁੰਦੇ ਨੇ
ਉਹੀ ਤੜਕੇ ਵਾਲੀ ਅੜੀ ਕਰੇਗਾ।
ਨਹੀਂ ਸਾਡੀ ਕੋਈ ਆਪਾਂ ਪਾਠਾ ਬੱਚੇ ਪਾ ਕੇ ਇਹਨੂੰ ਛੱਡ ਕੇ ਉਹ ਪਾਠਾ ਵੀ ਅੱਗੇ ਵਾਲੀ ਉਹ
ਕਿਹੜੀ ਬੱਕਰੀ ਆ
ਇਹਨਾਂ ਨੂੰ ਪਾਸ ਪੂਸ ਕਰਵਾਤੀ?
ਇਹ ਸਿਰ ਦੀ।
ਰਾਜੂ? ਹੁਣ ਕਿੰਨੇ
ਓਏ
ਇਹ ਪਾਸ ਤਾਂ ਇਹਨਾਂ ਨੇ
ਕਹਿੰਦਾ
ਖੜ ਜਾ ਦੋ ਮਿੰਟ ਬਾਬਾ ਜੀ, ਪਾਸ ਕਰਾਈ ਹੈ
ਪਾਸ ਇਹਨਾਂ ਨੇ ਕਰ ਲੈਣਾ ਬਈ ਆ ਖੜੀਆਂ ਕਈ ਨਹੀਂ ਇਹਦਾ ਸਾਨੂੰ ਚੱਟ ਚੋਲ ਚੋਲ
ਨਾ? ਪਹਿਲਾਂ ਪਾਸ ਕਰੋ ਬਈ।
ਬਸ ਅਸੀਂ ਤਾਂ ਨਵੇਂ ਬੰਦੇ ਆ ਰਾਜੂ।
ਨਾ ਨਾ, ਮੇਰੇ ਵਿਸ਼ਵਾਸ ਤੇ ਨਹੀਂ।
ਉਹਨੇ ਕੱਢ ਨਹੀਂ ਕੱਢ ਖਾ ਉਹਦੇ
ਮੇਰੇ ਵਿੱਚ
ਉਹਨਾਂ ਕਹਿੰਦਾ ਬੱਕਰੀ ਪਾਸ ਕਰ
ਨਾ ਨਾ, ਮੈਂ ਤਾਂ ਬਿੰਦ ਦੀ ਗਾਰੰਟੀ ਨਹੀਂ ਦਿੰਦਾ, ਮੇਰੇ ਸਰੀਰ ਦੀ ਵੀ ਨਹੀਂ ਦਿੰਦਾ।
ਵਿਸ਼ਵਾਸ ਹਾਂ, ਸਹੀ ਹੈ।
ਅਸੀਂ ਤਾਂ ਤੇਰਾ ਨਾਮ ਸੁਣ ਕੇ ਆਏ ਆ
ਮੇਰਾ ਨਾਮ ਨਾ ਸੁਣ, ਨਾਮ ਸੁਣ ਵਪਾਰੀਆਂ ਦਾ, ਬੱਕਰੀਆਂ ਦਾ।
ਬੱਚੇ ਕੱਢ ਤੂੰ ਕੋਈ ਨਹੀਂ ਨਹੀਂ ਪਾਸ ਕਰਨ ਦੇ ਯਾਰ, ਆਪਾਂ ਕਿਹੜਾ ਠੱਗੀ ਥੋੜਾ ਲਾਉਣੀ ਆ।
ਪਰਾਂ ਹੋ, ਪਹਿਲਾਂ ਕਰੋ ਪਾਸ, ਜਿਹੜੀ ਗੱਲ ਹੈ।
ਖਾਲੀ ਸੋਲਾਂ ਨੇ ਗੱਲ ਸਹੀ।
ਆ ਆ ਦੇਖੀ ਇੱਕ ਮਾੜਾ ਟੂਣਾ ਕਰ ਦੇ।
ਯਾਰ ਲੈ ਜਾਓ
ਆਵੇ ਥਣ ਵੇਖੋ,
ਓਏ
ਹਾਂ ਧਾਰਾ ਮਾਰੋ, ਕੋਈ ਚੱਕਰ ਨਹੀਂ
ਜੋਰੇ ਵੇਖੋ, ਬੱਕਰੀ ਵੇਖੋ।
ਰਾਜੂ ਰਾਜੂ
ਬਾਈ ਯਾਰ, ਮਾਰੋ ਮਾਰੋ ਦੰਦ ਪੱਟ ਲੋ, ਛੇ ਦੰਦ
ਓਏ ਖੜ ਜਾ ਯਾਰ ਨਾਟੀ, ਤੂੰ ਖੜ ਜਾ ਦੋ ਮਿੰਟ।
ਮਾੜਾ ਟੂਣਾ ਕਰ ਦੇ ਮਾੜਾ ਜਿਹਾ।
ਆਇਆ ਵੀ ਉਰਾਂ ਆਇਆ।
ਹਾਂ ਹਾਂ, ਕਰੋ ਬਾਈ ਕਰੋ ਚੈੱਕ ਕਰੋ ਹਾਂ।
ਆ ਜਾ ਵੀਰੇ। ਕੋਈ ਕਿਹੜੇ ਡਾਕਟਰ ਨੂੰ?
ਇਧਰ ਬੱਚੇ
ਸਾਡੇ ਨਾਲ ਡਾਕਟਰ ਹੈ ਜੀ ਕੋਲ।
ਸੱਦ ਲਓ ਸੱਦ ਲਓ ਜਿਹਨੂੰ ਮਰਜ਼ੀ ਆਹ ਪੈਰ ਪੱਟ ਜੇ ਬੱਕਰੇ
ਸੱਦ ਲੋ ਤਾਂ
ਕਿੱਥੇ ਜੇ ਹੈ?
ਆ ਇੱਥੇ ਬੈਠਾ ਜੀ, ਕਿੱਥੇ ਪਾ ਕੇ ਆਇਆ।
ਸੱਦ ਲੈ ਸੱਦ ਲਈ, ਜਿਹਨੂੰ ਮਰਜ਼ੀ ਦਿਖਾਓ।
ਹੈਂ, ਕਿੰਨੀ ਕੁ ਦੂਰ ਹੈ?
ਕੋਈ ਨਾ ਕੋਈ
ਆ ਨਾਲ ਹੀ ਬੈਠਾ ਜੀ ਇੱਥੇ ਆਪਣੇ ਡੇਰਿਆਂ 'ਚ ਹੀ ਹੈ।
ਕੋਈ ਨਾ ਕੋਈ ਸੱਦ ਲੈ। ਆਹ ਚੈੱਕ ਕਰ ਲਗਾ।
ਬੁਲਾਓ ਬੁਲਾਓ ਬੁਲਾਓ। ਆ ਛਲਾਰੂ ਦੇਖ ਲੈ ਇਸੇ ਦੇ ਨੇ।
ਹਾਂ, ਇਹ ਕਰ ਲਈ ਕੋਈ ਨੀ ਯਾਰ, ਬੱਕਰੀ ਤਾਂ ਮਗਰ ਭੱਜੀ ਹੋਈ ਬੱਚਿਆਂ ਦੇ।
ਡਾਕਟਰ ਸਾਹਿਬ, ਇੱਥੇ ਆਪਾਂ ਲੰਗਰ ਖਾਧਾ ਸੀ ਨਾ?
ਮਾੜੀ ਜੀ ਮੈਂ ਦਮ ਲੈ ਲਾਂ।
ਬਹਿ ਜਾ ਬਹਿ ਜਾ, ਕੋਈ ਨਾ ਫੜ ਲਾ ਮਾੜਾ ਜਿਹਾ ਮੈਨੂੰ।
ਹਾਂ, ਲਾ ਲਾ ਨੇ ਚੇਪਾ ਮਾੜਾ ਜਾ,
ਫੜ ਲੋ।
ਨਾ ਇਹ
ਕਿਤੇ ਨਹੀਂ ਹੌਲੀ ਹੁੰਦੀ ਇਹ।
ਨਾ ਹੌਲੀ ਹੌਲੀ ਦਿੰਦਾ ਮੇਮਣਿਆਂ ਤੋਂ।
ਗਈ ਵਰਗੀ ਬੱਕਰੀ ਅਮਰੀਕਨ ਗਈ ਤਾਂ ਹੈਗੀ ਯਾਰ।
ਬਸ ਲੈ ਲੈ ਹੁਣ, ਫੜ ਲੈ ਫੜ ਲੈ ਫੜ ਲੈ
ਹਾਂ, ਅਮਰੀਕਨ ਗਾਂ ਵਰਗੀ ਆ
ਤੂੰ ਤਾਂ ਲੈਣ ਦੇ ਹੌਲੀ ਹੌਲੀ।
ਫੜ ਲੈ, ਤੱਤਾ ਦੁੱਧ ਹੈ,
ਇਹ ਤਾਂ ਪਹਿਲੇ ਕੀ ਹੈ ਛੇ ਦੰਦ ਆ ਘੱਟ।
ਬਸ ਫੜ ਲੈ।
ਅਮਰੀਕਨ ਗਈ ਤਾਂ ਹੈਗੀ ਇਹ।
ਹਾਂ, ਨਹੀਂ ਕੋਈ ਚੱਕਰ ਨਹੀਂ, ਇਹ ਦੁੱਧ ਲੱਗਾ ਨਹੀਂ ਤਾਂ ਧਾਰਾਂ ਵੀ ਬਹੁਤ ਆ ਪੱਟ ਥੱਲੇ।
ਬੱਕਰੀ 'ਚ ਕੋਈ ਘਾਟ ਨਹੀਂ
ਅੱਠ ਵੀ ਸੁਨੱਖੀ ਹੈ।
ਹਾਂ, ਬਾਕੀ ਬੱਚੇ ਬਹੁਤ ਸੁਨੱਖੇ ਆ ਆ ਵਾ ਪੱਠ ਇੱਕ ਬੱਕਰਾ।
ਹੂੰ।
ਯਾਰ, ਜਿਉਂਦੀ ਰਹੀ ਛੇ ਮਹੀਨਿਆਂ ਨੂੰ ਬੱਚੇ ਉਹਨੇ ਦਾ ਘਰ ਪੂਰਾ ਕਰ ਜਾਣਗੇ,
ਹਾਂ, ਉਹਨੇ ਘਰ ਜਾਣਗੇ ਘਰ ਜਾਣਗੇ।
ਘਰ ਜਾਣ ਘਰ ਜਾਣ ਚੱਲ
ਬੱਕਰੀ ਦਾ ਸਿਰ ਢੱਕ ਦੇਣਗੇ।
ਹਾਂ, ਬਾਕੀ ਸੁਨੱਖ ਬਹੁਤ ਆ ਪੱਠ ਦਾ ਇਹ।
ਘਰ ਜਾਣਗੇ ਸਾਰਾ ਕੁਛ।
ਸੁਨੱਖੇ ਵਿਕਦੇ ਨੇ।
ਹੂੰ।
ਪਿਛਾ ਨੂੰ ਜੇ ਬਾਈ ਹਵਾ ਲੱਗਣ ਨੂੰ ਬੱਕਰੀ ਨੂੰ।
ਯਾਰ ਤੂੰ ਉੱਤੇ ਚੜੀ ਜਾਣਾ, ਮਗਰੇ ਹੋ ਜਾਗਾ ਤੂੰ ਓਏ।
ਤੂੰ ਡਾਂਗ ਮਾਰਨੀ ਉਹਦੇ।
ਉਹ ਟੰਬਾ ਖਾਂ ਉੱਪਰ ਹੀ ਪਤਾ ਨਹੀਂ ਕੀ ਕੀ ਡਿੱਗਿਆ ਕੋਈ, ਉਹ ਚੱਕਣਾ ਹੈ।
ਮੈਂ ਕਹਿੰਦਾ ਮਿੱਠੂ ਤਾਂ ਬਿੱਲੀ ਦੇ ਡਾਂਗ, ਕੁੱਤੇ ਦੇ ਡਾਂਗ ਨਹੀਂ ਮਾਰੀ ਹੋਣੀ ਕਿਤੇ ਤੂੰ ਐਵੇਂ।
ਮੈਂ ਤੈਨੂੰ ਟਰਾ ਕੇ ਮਾਰੂੰਗਾ ਤੈਨੂੰ, ਜੇ ਘੋਲ ਨਾ ਘੋਲ ਪੈ। ਦੇਖੀ ਜੂ ਗਰਮੀ ਗੁਰਮੀ ਯਾਰ, ਇਹਦਾ ਮੈਂ ਛੱਡ ਲੂੰ। ਹਾਂ ਮੈਂ
ਆ ਗਿਆ
ਮਗਰ ਦੀ ਆਇਆ ਲੁੱਚੜਤਾ ਬੰਦਾ ਪੂਰਾ ਵੀ ਇਹਨੇ ਆਖੇ ਜੇ ਬੋਲਣ ਲੱਗਿਆ ਫੜ ਹੀ ਲਊਂ ਮਗਰੋਂ।
ਆ ਗਿਆ
ਡਾਕਟਰ ਆ ਗਿਆ ਜੀ,
ਆਇਆ
ਉਹ ਤੇ ਆ ਯਾਰ।
ਆ ਜਾਓ ਜੀ।
ਆਇਆ ਆਇਆ।
ਨਹੀਂ ਬੰਦੇ ਦਾ ਰਾਇ ਤਾਂ ਚਾਹੀਦਾ ਜਾਂਦਾ।
ਨਹੀਂ ਚਾਹੀਦੀ ਹੈ, ਚਾਹੀਦੀ।
ਨਹੀਂ, ਹਾਂ, ਜ਼ਰੂਰੀ ਆ ਬਾਈ, ਜ਼ਰੂਰੀ ਆ।
ਡਾਕਟਰ ਸਾਹਿਬ
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਆ ਫੜੀ ਮੇਰੇ ਬੱਚੇ
ਝੋਲਾ ਲਾ ਕੇ ਦਿਖਾ ਬਾਈ। ਪਾਸ ਕਰੋ ਜੀ ਜਨਾਬ।
ਆ ਬੱਚੇ ਦਾ ਵੀ।
ਪੱਕੀ ਨਵੀਂ ਹੈ, ਛੇ ਦੰਦ ਹੈ ਜਮਾ।
ਛੇ ਦੰਦ ਆ, ਛੇ ਦੰਦ ਹੀ ਆ ਪੱਠ ਜੀ ਬਾਈ।
ਲੈ ਦੇਖ ਲਓ, ਹਾਂ ਦੇਖ ਲੈ,
ਹਾਂ, ਦੇਖ ਕੇ ਗਿਆ ਬਾਈ ਪਹਿਲਾਂ, ਮੈਂ ਤੈਨੂੰ ਦੱਸਿਆ ਆਪਾਂ ਯਾਰ ਬਜ਼ਾਰ ਨਾ ਕੋਈ ਨਹੀਂ, ਕੋਈ ਨਹੀਂ ਜੱਚਾਂ ਬਾਈ, ਫਿਰ ਫੜਾ ਦੇ, ਫੜ ਦੇ ਚੋ ਪਰੇ ਹੋ ਜਾ ਬੱਕਰੀ ਤੋਂ, ਥਣ ਫੜਾ ਦੇ ਬੱਚਿਆਂ ਨੂੰ।
ਝੋਲਾ ਲਾਓ ਫਿਰ,
ਕਿਸੇ ਗੱਲੋਂ ਮੇਰੀ ਘਾਟ ਪੱਟ ਤੇ ਮੈਂ ਨਾ ਹੀ ਛੱਡਾਂ ਹੈ।
ਝੋਲਾ ਪਾ ਦੇ ਓਏ, ਪਾ ਝੋਲਾ ਪਾ ਦੇ।
ਪਾ ਦੇ ਝੋਲਾ ਬਣ ਗਿਆ।
ਜਗਾਲਾ ਕੱਢਦੀ ਹੈ ਪੂਰਾ।
ਹਾਂ, ਰਾਜੂ ਨੂੰ ਖੜਾ ਕਰ ਫਿਰ।
ਹਾਂਜੀ ਹਾਂਜੀ, ਆ ਜਾ ਭਾਈ, ਲਵੇ ਆ ਜਾਓ।
ਆਇਆ ਵੀ, ਡਾਕਟਰ ਸਾਹਿਬ ਨੂੰ ਬੁਲਾਓ।
ਆਓ ਡਾਕਟਰ ਸਾਹਿਬ, ਧਾਰਾਂ ਮਾਰ ਕੇ ਦੇਖ ਲਾ ਮੜੀਆਂ ਦੋ ਮਿੰਟ।
ਹਾਂ, ਮਾਰੋ ਮਾਰੋ ਬਾਈ, ਮਾਰੋ ਮਾਰੋ ਧਾਰਾਂ ਮਾਰੋ ਯਾਰ।
ਖੋਲ ਦੁਬਾਰਾ ਝੋਲਾ। ਇਹ ਨਹੀਂ ਜੀ ਨਹੀਂ, ਫੇਰ ਪਿੱਛੋਂ ਗੱਲਾਂ ਨਹੀਂ ਹੁੰਦੀਆਂ।
ਸੇ ਨਹੀਂ ਬਾਈ ਯਾਰ, ਮਾਰੋ ਧਾਰਾਂ ਮਾਰੋ,
ਮਾਰੋ
ਕੋਈ ਸਾੜ
ਉਸ
ਭਾਈ ਤਾਂ।
ਫੜ, ਕੋਈ ਛਰਲਾ ਫਰਲਾ ਆਲਾ ਕਦੂ ਰਾਜੂ ਤੂੰ ਇੰਨਾ ਤੀ ਮੈਂ ਕੇਰਾਂ ਤਾਂ ਪਾਸ ਕਰ ਲਾਂ।
ਤੋਂ ਬਾਅਦ ਚੈੱਕ ਕਰੀ ਚਲੋ, ਬਾਅਦ ਘੰਟਾ ਚੈੱਕ ਕਰੋ ਯਾਰ। ਨਾ ਨਾ ਕੋਈ ਮਾਰ ਕਰ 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 ਬਾਈ, ਕਰ ਆਪਦਾ ਕਰ।
ਹਾਂ, ਇਹਨਾਂ ਨੇ ਤਾਂ ਨਹੀਂ ਕਰੀ, ਮੇਰੇ ਦਾ ਹੱਕ ਬਣਦਾ।
ਨਹੀਂ ਨਹੀਂ, ਕੋਈ ਕਰ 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 ਬਾਈ, ਦੋਨਾਂ ਥਾਂ ਚੋਈ ਚੱਲ ਪੱਠ ਦੀ ਗਾਰੰਟੀ, ਪੈਰ ਵੀ ਨਹੀਂ ਚੱਕਦੀ।
ਮੁੰਡੇ ਵੀਡੀਓ ਬਣਾਇਓ ਭਾਈ।
ਮੈਂ ਦੋਨਾਂ ਥਾਂ ਚੋਈ ਗੰਨੇ ਵਰਗੀ ਆ।
ਆ ਮੇਰੇ ਪਰਾਂ ਕਰ ਓਏ।
ਕੋਈ ਨੀ ਕੋਈ ਨੀ। ਗੰਨੇ ਵਰਗੀ ਪੱਠ ਆ, ਦੋਨਾਂ ਥਾਂ ਚ ਪੈਰ ਵੀ ਨਹੀਂ ਪੱਟਦੀ ਪੱਠ। ਇਹ ਥੋੜਾ ਪਿਛੜਾ ਮਾਰੂਗੀ, ਲੱਤਾਂ ਚਲਾਊ।
ਹਾਂ ਤਾਂ ਸਹੀ ਨੇ, ਝੋਲਾ ਪਾ ਦੇ ਹੁਣ।
ਤਾਂਹੀਓ ਆਪਾਂ ਗਾਰੰਟੀ ਲੈਂਦੇ ਸੀ, ਹੋਰ ਉਹਦਾਂ ਦੀ
ਕੋਈ ਗੱਠ ਨਹੀਂ ਫੱਟ ਨਹੀਂ, ਸ਼ਰਲਾ ਨਹੀਂ, ਤੇ
ਮੈਂ ਕਹਿੰਦਾ ਬਾਈ ਯਾਰ ਬੜੇ
ਗਾਲੀ।
ਆ ਲਿਓਟੀ 'ਚ ਕੋਈ ਪ੍ਰੋਬਲਮ ਨਹੀਂ। ਨਹੀਂ ਲੱਤਾਂ ਐ ਚੱਕ ਲੈਂਦੀ ਆ ਬੱਕਰੀ ਜੇ ਮਸਟੇਟਸ ਹੋ ਗਈ,
ਯਾਰ ਤੂੰ ਐ ਕਹਿੰਦਾ ਯਾਰ, ਤੈਨੂੰ ਕਿਹਾ ਵੀ ਦੋਨਾਂ ਹੱਥਾਂ ਨਾਲ ਚੋਈ ਚੱਲ ਭਾਵੇਂ ਤੂੰ ਸਾਡੇ ਘਰ
ਹੂੰ
ਲਿਓਟਾ ਆਕੜ ਜੇ ਪ੍ਰੋਬਲਮ ਹੋ ਜੇ, ਕੋਈ ਔਲੀ ਪੈ ਜੇ ਲੱਤ ਨੂੰ ਐ ਚੱਕੂ ਬੱਕਰੀ, ਦਰਦ ਮੰਨੂਗੀ।
ਕਹਿੰਦੇ। ਹਾਂ, ਬੱਕਰੀ ਬਾਈ ਸਾਡੇ ਨੂੰ ਪਤਾ ਹੀ ਆਪਾਂ ਨੂੰ, ਪੱਠ ਚ ਕਮੀ ਨਹੀਂ,
ਸਾਰੀ ਉਮਰ ਲੰਘ ਗਈ ਬੱਕਰੀ ਦੀ ਮਿੱਠੂ ਆਪਣੀ
ਹਾਂ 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 ਬਾਕੀ
ਕਮੀ ਨਹੀਂ ਕਿਸੇ ਗੱਲ ਕਿਤੇ ਵੀ ਨੀ ਹੱਥ ਧਰਾ ਦੇ।
ਹੈ।
ਅਗਲਾ ਕਹਿੰਦਾ ਕਿ ਇੱਕਦਮ।
ਮਾਲਕਾ ਹੈ ਜੀ।
ਹਾਂ ਜੀ, ਆਪਣੇ ਹੀ ਆ।
ਲੈ ਭਈ ਸ਼ਿੰਗਾਰ, ਸਾਰੀਆਂ ਗੱਲਾਂ ਦੂਰ ਕਰ ਦੇ। ਦਰ ਤੋਂ ਆਏ ਫਕੀਰ ਨੂੰ ਕਦੇ ਕਹਿੰਦਾ ਖਾਲੀ ਨਾ ਮੋੜੀਏ। ਬਹੁਤ ਇਹ ਬੱਕਰੀ ਪਿੱਛੇ ਪਕਾਈ ਕਈ ਕਰ ਗਏ, ਸਾਡਾ ਵੀ ਮਗਜ ਰਹਿ ਗਿਆ, ਤੈਨੂੰ ਪਤਾ ਹੈ ਕਿਉਂ ਸਾਡਾ ਕੰਮ ਹੈ ਇਹ ਕੰਮ ਕਰਨਾ, ਤਾਂ ਵੀਡੀਓ ਬਣਾਉਣੀ, ਸੌਦੇ ਦਵਾਉਣੇ, ਧੌਣਾਂ ਚੋਂ ਕਿੱਲੇ ਕੱਢਣਾ, ਸਾਡਾ ਕੰਮ ਬਣਾਤਾ ਰੱਬ ਨੇ।
ਕੰਮ ਚੱਲ ਕੋਈ ਨਾ ਤਾਂ ਹੈਗਾ ਹੀ ਆ।
ਅਸੀਂ ਉਹ ਰੱਬ ਨੂੰ ਸਮਝਦੇ ਹਾਂ ਵੀ ਅਸੀਂ ਉਹ ਕੰਮ ਨੂੰ ਨੇਪਰੇ ਚਾੜੀਏ, ਪੂਰ ਰਹੀਏ ਉਹਦੇ ਤੇ।
ਅਸੀਂ ਅਸੀਂ ਤਾਂ ਦੀ ਕਿਹੜੇ ਕੱਢਣੇ ਨੇ।
ਬਾਕੀ ਅਸੀਂ ਆਸ ਕਰਦੇ ਹਾਂ ਤੁਹਾਡੀ ਵਪਾਰੀਆਂ ਦੀ, ਰੱਬ ਵਰਗੇ ਹੋ।
ਸਹੀ ਹੈ, ਸਹੀ ਹੈ ਕਿ ਨਹੀਂ?
ਸਾਨੂੰ ਗਾਲਾਂ ਦਿਓ, ਧੱਕੇ ਮਾਰੋ, ਸੌਦਾ ਨਾ ਦਿਓ ਸਾਨੂੰ, ਅਸੀਂ ਕਦੇ ਕਿਸੇ ਨਾਲ ਲੜਾਂਗੇ ਨਹੀਂ, ਸਾਨੂੰ ਗੁੱਸਾ ਨਹੀਂ।
ਕਿਉਂ ਮਾਰ ਗਏ ਯਾਰ ਕਾਹਦੇ ਫਿਰ? ਨਹੀਂ ਸਾਰੇ ਕਾਹਤੋਂ ਮਾਰਾਂਗੇ ਯਾਰ, ਸਾਡੇ ਦਿਮਾਗ 'ਚ ਫੇਰ ਕਿਸੇ ਨੂੰ ਆਪਾਂ ਨੂੰ ਆਪ ਕੀ ਕਹਿੰਦੇ ਨਹੀਂ ਵੀਰੇ, ਧੱਕਾ
ਸਾਰੀਆਂ ਗੱਲਾਂ ਛੱਡ ਦੇ, ਬੱਕਰੀ ਵੇਚਤੀ,
ਹੂੰ ਹੂੰ
ਬਸ ਬੱਕਰੀ ਵੇਚਤੀ, ਸਾਰੀਆਂ ਗੱਲਾਂ ਛੱਡ ਦੇ।
ਮਾਰਨ ਦਾ ਕੋਈ ਮਤਲਬ ਨਹੀਂ ਕਹਿੰਦੇ। ਹਾਂ, ਇਹਦੇ 'ਚ ਕੀ ਹੈ?
ਇੱਜ਼ਤ ਕਰ ਡਾਕਟਰ ਸਾਹਿਬ ਦੀ, ਪਹਿਲੀ ਵਾਰ ਆਏ ਨੇ ਮਲੋਟ ਤੋਂ। ਮੈਂ ਇਹਨਾਂ ਨੂੰ ਨਹੀਂ ਜਾਣਦਾ, ਇਹ ਤੈਨੂੰ ਨਹੀਂ ਜਾਣਦੇ, ਤੂੰ ਮੈਨੂੰ ਨਹੀਂ ਜਾਣਦਾ।
ਠੀਕ ਹੈ ਗੱਲ।
ਆਪਾਂ ਮੰਡੀਆਂ ਮੰਡੀਆਂ ਦੇ ਯਾਰ ਆ, ਘਰੇ ਕੋਈ ਕਿਸੇ ਦੇ ਨਹੀਂ ਜਾਂਦਾ। ਲੈ ਉਹਦਾ ਹੱਥ ਕਰ ਸਿੱਧਾ, ਪਵਾ ਦਿਆਂ ਗਿੱਧਾ।
ਦਵਾ ਦੇ।
ਹੈ ਵੇਚਦੇ ਬੱਕਰੀ?
ਦਵਾ ਦੇ।
ਵੇਚਦੇ ਮੈਂ
ਵੇਚ ਦੇ।
ਇਕੱਤੀ ਹਜ਼ਾਰ ਤੇਰੀ ਦਾ ਲੱਗਿਆ, ਠੀਕ ਹੈ ਗੱਲ।
ਹਾਂ, ਲੱਗਿਆ ਹਾਂ ਲਗਾ।
ਆ ਲੈ ਬੱਕਰੀ ਵੇਚਤੀ, ਮੱਥੇ ਦੇ ਨਾਲ ਲਾ ਲਈ।
ਜਾਇਜ਼ ਕਰਦੀ ਬੱਕਰੀ।
ਬੱਤੀ ਹਜ਼ਾਰ ਦੀ ਹੋ ਗਈ, ਬਸ ਜਾਇਜ਼ ਹੀ ਹੈ ਬੱਤੀ ਦੀ ਨਾ, ਬਸ ਦੇਤੀ।
ਕਿੰਨਾ?
ਚੁੱਪ
ਨਹੀਂ, ਮੈਂ ਕਿਹਾ
ਉਹ
ਕਰ ਜਾ,
ਮੈਂ ਕਿਹਾ ਨਹੀਂ ਦੇਣੀ।
ਦੇਤੀ।
ਚੁੱਪ ਕਰ ਜਾ,
ਉਹ ਮੈਂ ਕਿਹਾ ਉਹ ਮੈਂ ਕਿਹਾ ਨਹੀਂ ਯਾਰ,
ਰੱਖ ਲੈ ਹੈਗਾ, ਰੱਖ ਲੈ।
ਚੁੱਪ ਕਰ ਜਾ, ਚੁੱਪ,
ਮੈਂ ਬੱਤੀ ਦੇ ਨਹੀਂ, ਪੈਂਤੀ ਦੀ ਪੱਠ ਤੈਨੂੰ ਕਿਹਾ ਸੀ, ਪੈਂਤੀ ਦੀ ਚਾਲੀ ਮੈਂ ਤੇ ਨਹੀਂ, ਲੜੀਆਂ ਨਹੀਂ ਕਰਦਾ, ਲੜੀਆਂ ਨਹੀਂ ਕਰਦਾ, ਮੈਂ ਤਾਂ ਕਿਵੇਂ ਕਰਨ ਵਾਲਾ ਬੰਦਾ ਹੀ ਨਹੀਂ।
ਅੜੀਆਂ ਨਾ ਕਰ।
ਹਾਂ ਹਾਂ, ਚੱਲ ਕੋਈ ਨਾ। ਹਾਂ, ਜੱਚੇ ਦੀ ਹੈ ਜੀ, ਜੱਚੇ ਦੀ।
ਸਾਢੇ ਬੱਤੀ ਦੀ ਹੋ ਗਈ।
ਉਹ ਨਹੀਂ, ਪੰਜ ਸੌ
ਪਰੇ ਹੋ ਜਾ,
ਉਹ ਰੱਖ ਲੈ, ਉਹ ਰੱਖ,
ਉਹ ਨਹੀਂ ਹੋਣੀ, ਉਹ ਨਹੀਂ, ਮੈਂ
ਡੰਡੇ ਨਾ ਖਾ ਲਈ, ਇੱਜ਼ਤ ਹੈ
ਰੱਖ ਰੱਖ
ਉਹ ਉਹ ਮੈਂ
ਕੋਈ ਸਾਡੀ?
ਰੱਖ।
ਨਹੀਂ ਹੋਣੀ।
ਏ ਛੱਡ ਪਰੇ ਤੇਰੇ ਨੂੰ,
ਓਏ ਅਗਰ
ਉਹ ਨਹੀਂ,
ਪਰੇ ਹੋ,
ਭਾਂ ਲੱਖ
ਉਹ ਨਹੀਂ ਖੜ, ਉਹ ਨਹੀਂ,
ਆ ਪਰੇ ਹੋ, ਮਾਰ ਧੱਕਾ ਨਾ ਫੜ।
ਅਗਰ ਮੈਂ ਬਸ ਮੰਦਰੀ ਮੰਦਰ ਕਰ ਗਈ ਸੀ।
ਉਹ ਮੈਂ ਕਿਹਾ ਨਹੀਂ, ਧੱਕਾ ਨਾ ਕਰੋ।
ਮੈਂ ਲਾ ਦਿੰਦਾ
ਉਹ ਨਹੀਂ,
ਉਹ ਨਹੀਂ, ਉਹ ਜਿਹੜੀ ਨਾ ਕਰ ਗਈ ਸੀ
ਕੋਈ ਨਾ।
ਉਹ ਨਹੀਂ,
ਯਾਰ।
ਆ ਨਾਟੀ ਭੱਜਣਗੇ,
ਉਹ ਨਹੀਂ, ਭੱਜਣ ਦੇ
ਆ ਯਾਰ,
ਛੱਡ ਪਰੇ।
ਬਸ ਹੈ ਨਹੀਂ ਪਿਆ ਉਹ ਜੀ।
ਓਏ
ਉਹ ਕਮੀ ਨਹੀਂ ਬਾਈ, ਕੰਮ ਉਹ
ਕੋਈ ਇਹਨੂੰ ਗੋਦੀ ਚੱਕ
ਉਹ ਭੈਣ ਦੇ
ਉਹ ਨਹੀਂ,
ਲੈ,
ਚੱਕ ਬਣਾ ਮਾਂ ਯਾਰ, ਮੈਂ ਕਿਹਾ ਭੈਣ।
ਹੋ ਗਈ ਬਸ।
ਉਹ ਨਹੀਂ ਹੋਣੀ ਮੇਰੀ।
ਹਾਂ ਚੁੱਪ ਕਰ
ਲਓ ਜੀ ਪੈਸੇ,
ਉਹ ਮੈਂ
ਜਾ ਯਾਰ, ਹੋ ਗਈ
ਪੈਸੇ ਲਓ ਜੀ। ਉਹ ਹੋ ਗਈ,
ਉਹ ਨਹੀਂ
ਹੋ ਗਈ,
ਉਹ ਹੋ ਗਈ ਯਾਰ।
ਜਾਣੀ ਚੌਂਤੀ ਹਜ਼ਾਰ ਦੀ ਪੱਠ ਦੂੰ ਯਾਰ, ਜੇ ਤੂੰ ਲਿਜਾਣੀ ਹੈ ਬਸ। ਬਾਹਰ ਬਸ ਮੈਥੋਂ ਖਾਣਾ ਚਾਲੀ ਤੋਂ ਕਿੱਥੇ ਫਿਰ, ਚਾਲੀ ਤੋਂ ਕਿੱਥੇ ਲੈ ਕੇ ਆ ਗਏ ਯਾਰ?
ਤੈਨੂੰ ਮੈਂ ਕਹਿੰਦਾ ਸਰਦਾਰਾ
ਜਾਂ ਤੇਤੀ ਹਜ਼ਾਰ ਦੀ ਹੋ ਗਈ, ਨਿਬੜ ਗਈ ਗੱਲ।
ਯਾਰ ਰੱਖ।
ਚੱਲ ਹੁਣ ਫਿਰ ਮੈਥੋਂ ਮੈਂ ਕਹਿੰਦਾ ਦਾੜੀ ਵਾਲਾ ਬਰੋਬਰ ਦਾ ਹੈ।
ਚੱਲ ਲੈ ਲੈ ਲੈ
ਅਰੇ ਯਾਰ,
ਕਮਾਲ ਕਰਦਾ ਯਾਰ, ਇੱਜ਼ਤ ਕੋਈ ਰੱਖ ਸਾਡੀ ਬਾਈ, ਨਿਬੜ ਗਈ। ਲਿਖਿਆ ਹੀ ਇਹ ਤੂੰ ਕਰਵਾ ਕੇ ਦੂੰ। ਸਰਦਾਰ ਜੀ ਹੁਣ ਕੋਈ ਸਾਡੀ ਵੀ ਇੱਜ਼ਤ ਰੱਖੋ। ਨਹੀਂ ਲੈਣੀ ਬਈ ਮੋੜੋ ਸਹੀ, ਕੋਈ ਗੱਲ ਨਹੀਂ, ਧੱਕਾ ਨਹੀਂ ਕਰਦੇ ਜੀ, ਕੋਈ ਗੱਲ ਹੀ ਨਹੀਂ ਮਹਾਰਾਜ।
ਚੱਕ ਚੱਕ ਲੈ ਬਾਊ ਜੀ, ਫੜੋ।
ਆ ਫੜ ਬੱਤੀ ਬੱਕਰੀ ਬਾਈ, ਮੈਂ ਚਿੰਤਾ ਹੀ ਨਹੀਂ ਮੰਨਦਾ।
ਜਿੰਨਾ ਪਏ ਤੁਹਾਡੇ ਇੰਨੇ ਬੰਦੇ ਲੈ ਫੜ, ਫੜ ਲੈ, ਫੜ ਲੈ।
ਆ ਫੜ ਭਾਈ ਤੇਰੀ ਬੱਕਰੀ, ਨਾ ਧੱਕੇ ਨਾਲ ਨਹੀਂ, ਤੇਰੀ ਵੀ ਧੱਕੇ ਨਾਲ ਹੋਈ।
ਇਹ ਪੰਜ ਚਾਰ ਸੌ ਪਿੱਛੇ ਮੈਂ ਤੇ ਤੁਹਾਡੇ ਮਾਣ ਨਹੀਂ ਹੈਗਾ। ਪੱਠ
ਆ ਲਓ ਜੀ, ਕੋਈ ਗੱਲ ਨਹੀਂ ਯਾਰ, ਹੋਰ ਦੇਖ ਲਓ।
ਭੱਜ ਤਾਂ ਭੱਜਣੇ ਦਾ।
ਕਿੰਨਾ ਕੁ ਫਰਕ ਪੈ ਗਿਆ ਹੁਣ?
ਉਹ ਫਰਕ ਹੁਣ ਯਾਰ ਉਹਨੂੰ ਵੀ ਉਹ ਤਾਂ
ਉਹਨੇ ਤਾਂ ਕਿਹਾ ਤੇ ਬਾਈ ਨੇ
ਨਹੀਂ ਆਪਾਂ ਤਾਂ ਕਿਸੇ ਤੁਹਾਡੀ
ਉਹ ਤਾਂ ਮਨਾਤਾ
ਉਹ ਤਾਂ ਲਾ ਹੀ ਦਿੱਤੀ।
ਫੇਰ ਵੀ ਇੰਨੇ ਮੰਨਣ ਆਪਾਂ ਮੋੜ ਹਾਂ, ਉਹਦਾ ਮੈਨੂੰ ਤਾਂ ਉੱਥੇ ਹੀ ਲਿਆ ਕੇ ਬਸ ਛੜਕਾ ਦੇ ਫੇਰ ਵੀ।
ਲਿਖਿਆ ਹੀ ਉਧਰੋਂ ਕਰਵਾ ਕੇ ਦੂੰ ਪਰਚੀ ਮਿਲੂ ਤੁਹਾਨੂੰ ਬਸ।
ਪਰਚੀ ਮਿਲ ਜੂਗੀ।
ਹਾਂ
ਸਹੀ ਹੈ, ਚਲ ਠੀਕ ਹੈ।
ਦੇ ਪੈਸੇ,
ਚੱਕ ਓਏ ਲਾ ਮੱਥੇ ਦੇ ਨਾਲ।
ਦੇਖ ਲੈ ਹਜੇ ਵੀ ਗੱਲ ਮੰਨਦਾ
ਦੇ ਪੈਸੇ ਦੇ।
ਓਏ ਛੱਡ ਯਾਰ,
ਆਪਾਂ ਹੋਈ ਨਹੀਂ।
ਉਹ ਹੋ ਗਈ ਯਾਰ, ਯਾਰ ਪਤਾ ਤੁਹਾਨੂੰ ਦੇ ਕੀੜੇ ਕੱਢਣੇ ਲੱਗ ਗਿਆ।
ਓਏ ਹੁਣ ਤੂੰ ਆਹ ਹੋਈ ਜਾਂਦਾ ਯਾਰ, ਕਮਾਲ ਕਰੀ ਜਾਂਦਾ ਯਾਰ।
ਥਾਪੀ ਮਾਰੋ ਥਾਪੀ। ਏ ਹੋ ਗਈ ਹੋ ਗਈ ਹੋ ਗਈ ਹੋ ਗਈ।
ਹੋ ਗਈ ਹੋ ਗਈ ਪੈਸੇ।
ਲਿਆਓ ਜੀ ਪੈਸੇ।
ਕੋਈ ਚੱਕਰ ਉਹਦਾ ਯਾਰ ਆਉਣਾ ਨਹੀਂ।
ਓਏ ਚੁੱਪ ਕਰ ਜਾ ਯਾਰ,
ਖਰਚਾ ਯਾਰ ਲੱਖ ਮੰਗਾਣਾ ਤੂੰ ਪੈਸੇ ਭਰਾ।
ਆਪਾਂ ਕੀ ਆਉਣੀ ਗੱਲ
ਇਹ ਕੌਣ ਹੈ ਯਾਰ?
ਇਹ ਮੇਰਾ ਸ਼ੀਰੀ ਹੈ ਯਾਰ,
ਐਵੇਂ ਸੀਰੀਅਸ ਕਿਤੇ
ਨਹੀਂ ਸੀਰੀ ਨਹੀਂ ਹੋਣਾ,
ਸ਼ੀਰੀ ਹੈ।
ਐਵੇਂ ਮੈਂ ਲੈਬ ਚੱਲੀ ਜਾਂਦਾ
ਕਾਮਾ ਰੱਖਿਆ ਉਹ ਤੇਰੀ ਮਾਰਾ ਡਾਂਗਰੀ ਮਾ ਡਾਂਗਰੀ ਮਾਰ।
ਸੀਰੀ ਥੋੜੀ ਨਹੀਂ ਹੈ।
ਓਏ ਡਾਂਗ ਮਾਰ ਮੰਗਦੀ।
ਸੀ।
ਦੱਸ ਕੀ ਰੱਖਿਆ ਵਾ?
ਉਹ ਮੈਂ ਨਹੀਂ ਮਾਰਦਾ।
ਓ ਪਏ ਉਹ ਹਟ ਜਾ ਯਾਰ,
ਹੁਣ ਦੱਸ ਕੀ ਰੱਖਿਆ?
ਆ ਛੋਟੀ ਮੈਨੂੰ ਫੜਾ
ਹੁਣ ਐਵੇਂ ਦੱਸ ਵੀ ਕੀ ਰੱਖਿਆ ਵਾ?
ਉਹ ਨੌਕਰਾਂ, ਉਹ ਹਟ ਜਾ ਓਏ।
ਓ ਟਿਕ ਜੋ ਗਵਾਰੂਆ, ਟਿਕ ਜੋ, ਓਏ ਟਿਕ ਜਾ, ਮਰ ਜੂਗਾ
ਓਏ ਤੂੰ ਇਹ ਹਿੱਸੇ ਦਾ ਹਿੱਸੇਦਾਰ ਹੈ।
ਕੀ ਰੱਖਿਆ ਵਾ?
ਹਾਂ ਸਹੀ ਹੈ।
ਭੈਣ ਯਾਦ ਹੁਣ ਲੱਗ ਪਿਆ ਓਏ।
ਸਾਡਾ।
ਜੇ ਨਾ ਜੇ ਤੂੰ ਦਾੜੀ ਜੀ ਨਾ ਚਿੱਟੀ ਹੁੰਦੀ ਨਾ ਤੇ ਇਹ ਡਾਂਗਾ ਬਹੁਤ ਪੈਂਦੀ ਅੱਜ।
ਸਾਨੂੰ ਸ਼ਰਮਦਾਰੀ ਦੀ ਮਾਰਦੀ ਐ।
ਉਹ ਡਾਈ ਲਿਆ ਦੇ ਤੂੰ ਪੂਰੀ।
ਦੇਖ ਇੱਧਰ।
ਦਾਈ ਲਾਇਆ ਕਰ ਮਾੜੀ ਜੀ ਜੱਫਮ ਜੱਫੀ
ਭਾਵੇਂ ਇਹ ਦੇਖ, ਇਹ ਆਪਾਂ ਜ਼ਿੰਦਗੀ 'ਚ ਨਹੀਂ ਲਾਈ। ਜਿੱਦਾਂ ਚਿਰ ਕਾਲੇ ਰਹੇ ਕਾਲੇ ਰਹੇ, ਰੱਬ ਦੇ ਚਿਰ ਐਵੇਂ ਲਾਉਂਦਾ ਫਿਰ ਕਾਲੇ। ਲੋਕ ਕਹਿੰਦੇ ਮੂੰਹ ਕਾਲਾ ਦਾ ਲਾਪਾ ਆਪ ਕਰਦੇ ਫਿਰਦੇ, ਲੋਕ ਕਹਿੰਦੇ ਫਲਾਣੇ ਦਾ ਮੂੰਹ ਕਾਲਾ ਕਰਿਆ ਜ਼ਰੂਰ ਕੱਟਤਾ ਉੱਥੋਂ। ਨਹੀਂ ਸਹੀ ਗੱਲ ਜਿੰਨਾ ਨਾ ਜਿੰਨਾ ਚਿਰ ਰੱਬ ਨੇ ਆਪਾਂ ਨੂੰ ਕਾਲੇ ਦੇ ਤੇ ਕਾਲੇ ਆ, ਜਦੋਂ ਉਹਦੀ ਮਜਰਾ ਜਾਵੇ ਕਰ।
ਆ ਸਾਈ ਵਾਲਾ ਦਿਓ ਜੀ।
ਓਏ ਇਹਨੂੰ ਐ ਬੱਕਰੀ
ਚੁੱਪ ਕਰੋ ਵੀ ਦੋ ਮਿੰਟ।
ਕਿਉਂ ਬਾਈ ਜੀ?
ਓ ਬਾਈ ਚੁੱਪ ਕਰ, ਪੇਮੈਂਟ ਗਿਣ ਪਹਿਲਾਂ ਦੋ ਮਿੰਟ ਨਾ ਹੱਥ ਕਰਨਾ ਨਾ ਮੁੰਡੇ,
ਇੱਧਰ ਇਸੇ ਨੂੰ ਗਿਣੀ, ਇਸੇ ਨੂੰ ਇਸੇ ਨੂੰ ਗਿਣਾ ਦੇ।
ਸ਼ਰਤ
ਦੋ ਮਿੰਟ ਦੋ ਮਿੰਟ। ਚੌਧਰੀ ਉਰਾਂ ਛਾਵੇਂ ਆ ਜਾਓ। ਲੈ ਵੇ ਡਾਕਟਰ ਸਾਹਿਬ ਖੜਾ ਲਵੇ। ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ
ਆ ਕਮਲੀ ਆ ਦਾਣੇ ਖਾਊ ਜਾ ਕੇ ਹੁਣ।
ਨਾ ਦਾਣੇ ਬਥੇਰੇ ਸਾਡੇ
ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ
ਛਲਿਆਂ ਦੇ ਭਾਣੇ ਦਾਣੇ ਵਾਲੇ ਆ, ਚਾਰ ਕਿੱਲੇ ਬੀਜੇ ਹੋਏ ਆ। ਆ ਗੁੱਲ ਤੇ ਮੱਕੀ ਦੇ ਜਿਹੜੇ ਆਪਾਂ ਚਾਬੂ ਮਈਆਂ ਚ ਪੁੱਤਰ ਕੋ ਟੋਕਰਾ ਭਰ ਕੇ ਛੱਡਦੇ ਜਾਂ ਖੋਲੀ ਇਹਨਾਂ ਨੂੰ।
ਤੀਹ ਇਕੱਤੀ ਬੱਤੀ ਹਜ਼ਾਰ ਆਈ।
ਦੁਬਾਰੇ ਕਰਨ ਕਈ ਵੀ ਵਾਰ ਜੁੜ ਕੇ ਵੀ ਲੰਘ, ਕਈ ਵਾਰੀ ਜੁੜ ਕੇ ਲੰਘ ਸਕਦਾ।
ਹਾਂ ਤੁਸੀਂ ਦੁਬਾਰੇ ਕਹਿਣਾ ਭਾਈ ਤੂੰ ਕੱਢ ਕੱਢ ਹੱਥਾਂ ਵਿੱਚ ਕੱਢ ਕੱਢ ਦੋ ਮਿੰਟ ਜੀ।
ਜਿਹੜੀ ਜਿਹੜੀ ਜ਼ਬਾਨ ਨਾਲ ਗੱਲ ਕਰਨੀ ਉਹੀ ਆਵਾਜ਼ ਵੱਧ।
ਨਾ ਰੁਪਿਆ ਵੱਧ ਵੀ ਨਹੀਂ ਲੈਂਦੇ ਬਈ।
ਹਾਂ ਨਹੀਂ, ਕਈ ਵਾਰੀ ਲੰਘ ਸਕਦਾ ਜੁੜ ਕੇ, ਕੋਈ ਚੱਕਰ ਨਹੀਂ ਐਸਾ ਨਹੀਂ।
ਹਾਂ ਸਾਤੋਂ ਵੀ ਗਲਤੀ ਲੱਗ ਜੇ, ਪੈਸੇ ਨੇ ਜੀ, ਮਸ਼ੀਨਾਂ ਤੋਂ ਵੀ ਹੋ ਜਾਂਦੀ ਹੈ ਤਾਂ।
ਇਹ ਕਈ ਮੌਕੇ ਨੂੰ ਜੁੜ ਕੇ ਲੰਘ ਜਾਂਦਾ,
ਉਹ ਨਹੀਂ ਜੁੜ ਕੇ ਲੰਘ ਸਕਦਾ, ਜਾ ਸਕਦਾ ਕਿ
ਨਾ ਜੁੜ ਕੇ ਲੰਘ ਸਕਦਾ।
ਚੁੱਪ ਕਰ ਸਦੀਕ, ਗਿਣ ਲਾਂਗੇ।
ਬੱਤੀ, ਇੱਕ ਹਜ਼ਾਰ ਹੋਰ ਦੇ ਜੀ, ਲੈ ਤੇਤੀ ਹੋ ਗਿਆ ਭਾਈ। ਲੈ ਬੱਕਰੀ ਜਿਹੜੇ ਨੇ ਲਈ, ਇੱਕ ਗੱਲ ਸੁਣ ਲਓ ਮੇਰੀ, ਤੁਸੀਂ ਉਹ ਬੰਦੇ ਅਣਜਾਣ, ਹਰੇਕ ਨੂੰ ਤਾਂ ਅਸੀਂ ਦੱਸਦੇ ਨਹੀਂ। ਇਸ ਬੱਕਰੀ ਦਾ ਦੁੱਧ ਆ, ਸਾਰੇ ਦਿਨ ਦੀ ਗਰਮੀ ਪੈਂਦੀ ਹੈ, ਤਪਿਆ ਹੋਇਆ। ਜਾ ਕੇ ਬੱਕਰੀ ਨੂੰ ਨਾ ਖਾਲੀ ਕਰ ਦਿਓ, ਥੋੜਾ ਜਿਹਾ ਦੁੱਧ ਛੱਡ ਦਿਓ ਥੱਲੇ, ਲਿਓਟੀ ਨਾਲ ਪਾਣੀ ਪੂਣੀ ਨਾਲ ਧੋ ਕੇ ਠੰਡਾ ਜਿਹਾ ਦੁੱਧ ਹੋ ਗਿਆ, ਬਸ ਠੰਡੇ ਜੇ ਇਹਨੂੰ ਚੇਪਾ ਚੇਪਾ ਮਾੜਾ ਮਾੜਾ ਚੰਗਾ ਕੇ ਅੰਦਰ ਵਾੜ ਦਿਓ, ਮੈਂ ਉਹਨਾਂ ਨੂੰ ਪੱਖੇ ਲਈ ਛੱਡ
ਚੋ
ਪ- ਪ- ਪੱਕੇ ਥਾਵੇਂ।
ਦਿਓ।
ਹਾਂ, ਸਭ ਪੱਕੇ, ਸਭ ਪੱਖਾ ਪੱਖਾ ਚੱਲੇ।
ਤੜਕੀ ਨੂੰ ਦੁੱਧ ਜਿਹੜਾ ਹੋਊ ਬੱਕਰੀ ਦਾ ਚੋ ਕੇ ਥੋੜੀਆਂ ਜਿਹੀਆਂ ਧਾਰਾਂ ਹੋਣਗੀਆਂ, ਉਹ ਤੇ ਛੱਡ ਦਿਓ, ਬੱਕਰੇ ਭੁੱਖੇ ਨਹੀਂ ਮਰਦੇ। ਘੱਟ ਚੰਗਾਇਓ ਪੰਜ ਚਾਰ ਦਿਨ।
ਹੁਣ ਬਾਹਲਾ ਦੁੱਧ ਨਾਲ ਨਾ ਕਈ ਵਾਰ ਗਰਮੀ ਦੇ ਮਾਰੇ
ਜੇ ਤੁਸੀਂ ਐਵੇਂ ਚੋ ਚੋ ਚ ਵੱਧ ਦੁੱਧ ਚੰਗਾਤਾ, ਮੇਮਣਿਆਂ ਨੂੰ ਚਿਰਕੀ ਲੱਗ ਜੂ, ਮੋਕ ਲੱਗ ਜੂ, ਮਰ ਜਾਣਗੇ ਗਰਮੀ ਚ। ਪਾਣੀ ਦਿਨ ਨੂੰ ਘਰੇ ਮੇਮਣਿਆਂ ਨੂੰ ਦੋ ਦੋ ਚਮਚੇ ਠੰਡੇ ਦੇ ਦਿੰਦੇ ਰਹੋ,
ਨਾ ਉਹ ਕੌਲੀ ਬਾਟੀ ਇਹ ਪਾ ਕੇ ਮੂਹਰੇ ਕਰਦੇ, ਮੂੰਹ ਨੂੰ ਲਾ ਦੇ, ਆਪੇ ਲੱਗ ਜਾਂਦੇ ਪੀਣ।
ਆਪੀ ਪੀਣ ਲੱਗ ਜਾਣਗੇ। ਅਣਜਾਣ ਬੰਦਿਓਂ ਜਾ ਕੇ ਖੜਾ ਦੁੱਧ ਸਾਰਾ ਚੰਗਾ ਤਾਂ ਬੱਚੇ ਮਰ ਜਾਣਗੇ।
ਹਾਂ, ਨਹੀਂ ਚਾਹੁੰਦੇ ਨਹੀਂ ਉਹ,
ਅੱਧੀ।
ਦੁੱਧ ਚੰਗਾਇਓ ਨਾ ਜ਼ਿਆਦਾ, ਦੁੱਧ ਚੋ ਲਿਓ ਮੋਟਾ ਮੋਟਾ।
ਬਾਕੀ ਚਾਹੁੰਦੇ ਨਹੀਂ ਉਹ, ਚਾਹੁੰਦੇ ਹੀ ਉਹਨੇ ਕਾ।
ਸਾਡਾ ਦੱਸਣ ਦਾ ਭਾਵ ਹੈ ਸਰਦਾਰ ਜੀ, ਆਲਾ ਕਹਿੰਦਾ ਸਾਲੇ ਨੇ ਦੱਸਿਆ ਨਹੀਂ।
ਨਹੀਂ ਮਿੱਠੂ, ਹੋਰ ਬਾਈ, ਹੋਰ ਵੀ ਗੱਲ ਆ। ਚੁੰਗਦੇ ਹੀ ਉਹਨੇ ਕਾ ਬੱਚੇ ਉਹਨਾਂ ਨੱਤੀ ਮੈਂ ਚੋਣਾ ਬੱਕਰੀ ਜਿੰਨੇ
ਹਾਂ, ਇਹ ਚੋਂਦਾ ਹੈ ਬੱਕਰੀ ਨੂੰ।
ਨਹੀਂ, ਹੁਣ ਤਾਂ ਉਹ ਪਊਗਾ ਹੁਣ।
ਦਾ ਬੱਚੀ ਬੱਚੀ ਲਾਲ ਦੇ ਹਿਸਾਬ ਨਹੀਂ ਚੁੰਗਦੇ ਉਹ।
ਹਾਂ,
ਚੰਗਾਇਆ ਵਾ ਤੜਕੇ ਦਾ ਚੰਗਾ ਕੇ ਲਿਆਏ।
ਜਿਹੜਾ ਭੁੱਖੇ ਬੱਚੇ ਆ ਨਾ, ਉਹ ਵੱਧ ਚੁੰਗਦਾ, ਚੁੰਗਦੇ ਉਹਨਾਂ ਦੂਜਾ ਚੋਣਾ ਦੁੱਧ।
ਵੀਹ ਕੁ ਦਿਨ ਹੋਏ ਹੋਣਗੇ।
ਨਹੀਂ ਨਹੀਂ, ਇੰਨੇ ਦਿਨ ਨਹੀਂ ਹੋਏ।
ਨਹੀਂ ਨਹੀਂ ਨਹੀਂ, ਇੰਨੇ ਦਾ।
ਵੀਹ।
ਸੂਈ ਨੂੰ ਬਾਈ ਸਾਰੇ ਦਿਨ ਪੰਜ ਪੰਜ ਸੱਤ ਦਿਨ ਹੋ।